ਪਹਿਲਾਂ ਬਹੁਤ ਸੋਹਣਾ ਚੱਲਦਾ ਹੈ ਪਾਣੀ।
ਸਰਪੰਚ ਸਾਹਿਬ, ਕੀ ਸਥਿਤੀ ਲੱਗਦੀ ਹੈ ਇਸ ਵੇਲੇ?
ਆਪਾਂ ਦੇਖੀ ਜਾਂਦੇ ਹਾਂ ਜੀ, ਜਦੋਂ 3 ਦਿਨ ਲਾ ਕੇ ਰਾਤ ਤੱਕ
ਪਾਣੀ ਦਾ ਲੈਵਲ ਆ ਉਹਦਾ ਜਿਹੜਾ ਜ਼ਿਆਦਾ, ਉਹ ਇਹ ਇਲਾਕੇ 'ਚ ਕਿੰਨਾ ਨੀਵਾਂ ਹੈ?
ਉਹ ਤੋਂ ਨੀਵਾਂ ਤਾਂ ਥੋੜਾ ਜਿਹਾ ਵੀ ਪਾਣੀ ਲੱਗਾ, ਜਦੋਂ ਬਾਹਰ ਨਿਕਲ ਕੇ ਦੋ ਬਹਿਣ ਕਰਾਉਂਦਾ ਉਦੋਂ ਵੀ ਤਾਂ ਬਾਹਰ ਹੁਣ ਇੱਦਾਂ ਫਿਰ 11-12 ਖੇਤ ਸੀਗੇ ਲੰਬੇ, ਉਹ 'ਚ ਠੋਕਰ ਵੱਜਦੀ ਸੀ ਇੱਧਰ, ਠੋਕਰ ਵੱਜ ਕੇ ਪਾਣੀ ਸਾਡੇ ਇੱਧਰ ਨੂੰ ਆਉਂਦਾ ਸੀ। ਹੁਣ ਉਹ ਚੱਕ ਤੇ ਪਾਣੀ ਉਹ ਚਲ ਗਿਆ, ਦੇਖੋ।
ਹੁਣ ਪਰਲੇ ਪਾਸੇ ਚਲੇ ਗਏ।
ਪਰਲੇ ਪਾਸੇ ਪਹਿਲਾਂ ਵੀ
ਇੱਧਰੋਂ ਝੋਨੇ ਦੇ ਚੱਕ 'ਚ।
ਉਤਰਿਆ ਤਰਿਆ ਤਾਂ ਨਹੀਂ ਹੈ।
ਹਾਂਜੀ, ਉਹ ਪਰੇ ਵਾਲੇ ਆ ਸਾਰਾ ਇੱਥੋਂ ਲੈ ਗਏ, ਉਹ ਤੱਕ ਸਾਰਾ ਹੀ।
ਉਹ ਉੱਥੇ ਸੀਗਾ ਸਾਡੇ ਜਗੀਰ ਸਿੰਘ ਦੇ ਇੱਕ ਡੇਕ ਸੀ, ਇੰਜਣ ਸੀ, ਇੰਜਣ ਲੈ ਗਏ ਉਹ ਕੱਲ, ਤੇ ਬੋਰ ਹੁਣ ਹੈ ਨਹੀਂ, ਬੋਰ ਪੱਟਤਾ। ਤੇ ਦਾਦੇ ਇਧਰੋਂ ਅਜੈਬ ਸਿੰਘ ਦੇ 12-13 ਖੇਤ, ਆਹ ਬੰਦੇ ਦੇ 14 ਖੇਤ ਸੀਗੇ ਤੇ ਆਹ ਦੋ ਕੁ ਰਹਿ ਗਏ। ਤੇ ਮੂਹਰੇ ਇਦਾਂ ਸਾਡੇ ਪਿੰਡ ਦਾ ਹੀ 100 ਖੇਤ ਘੱਟੋ ਘੱਟ। ਥੋੜਾ ਥੋੜਾ ਪਿਛਲੇ ਸਾਲ ਹੋਇਆ ਕੁਛ, ਉਹ ਤੋਂ ਪਿਛਲੇ ਸਾਲ ਹੋਇਆ ਕੁਛ, ਹੁਣ ਹੋਇਆ। ਇਹ ਤੋਂ ਪਿੱਛੇ ਦਰਬਾਰਾ ਸਿੰਘ ਦੇ 25 ਖੇਤ ਰੁੜ ਗਏ, ਦੋ ਖੇਤ ਪਪੂਲਰਾਂ ਦੇ, ਉਹਦੇ ਨਾਲ ਹੀ ਐਦਾਂ ਸੜਕ ਸੀ, ਨਾਲ ਸੀ ਛੇ ਖੇਤ, ਛੇ ਖੇਤ ਪਪੂਲਰਾਂ ਦੇ, ਉਹ ਵਿਚਾਰੇ ਕਿਸੇ ਮਾਤੜ ਦੇ ਚੱਲ ਗਏ। ਆਹ ਬੰਦੇ ਨੇ ਮੋਟੇ ਮੋਟੇ ਵਿੱਚੋਂ ਪੱਟ ਲਏ, ਲੁਧਿਆਣੇ ਦਾ ਇਹ। ਚੰਗਾ ਹੋਇਆ 10 ਰੁਪਏ ਜਿਹੜੇ ਆਏ ਕੋਲ ਤਾਂ ਆ ਗਏ। ਤੇ ਇਹਦੇ ਉਹ ਚਾਰ ਲਾਈਨਾਂ ਘੱਟੋ ਘੱਟ ਆਹ ਬਟਾ ਇਹਦੀ ਇੱਥੋਂ ਲੈ ਕੇ ਆਹ ਸਾਰਾ ਰੁੜਿਆ ਇਹ।
ਹੈਲੋ।
ਤੇ ਨੁਕਸਾਨ ਤਾਂ ਖੈਰ ਬਹੁਤ ਆ, ਸਾਨੂੰ ਤਾਂ ਇੰਨਾ ਕਿ ਵੀ ਸਾਡਾ ਬਾਹਰੋਂ ਇਲਾਕਾ ਬਚ ਜਾਵੇ ਬਸ, ਹਾਂ। ਤੇ ਜੇ ਇਲਾਕਾ ਬਚ, ਜੇ ਅਸੀਂ ਬਚ ਗਏ ਤਾਂ ਸਾਡੇ ਇਲਾਕੇ ਨੇ ਬਚਣਾ। ਮੂਹਰੇ ਗਰੀਬ ਆ, ਗੁੱਜਰ ਆ, ਹੋਰ ਆ, ਕੁੱਲੀਆਂ ਝੌਂਪੜੀਆਂ ਵਾਲੇ ਵੀ ਹੈਗੇ ਆ, ਉਹ ਵਿਚਾਰੇ ਕੀ ਕਰਨਗੇ? ਹੈਂ? ਚਲੋ ਅਰਦਾਸ ਕਰਦੇ ਆ ਖਵਾਜੇ ਬਲੀ ਮੂਹਰੇ, ਦੋ ਦੇਗਾਂ ਦੇਤੀਆਂ, ਇੱਕ ਅੱਜ ਐਤਵਾਰ ਨੂੰ ਫੇਰ ਦੇਵਾਂਗੇ। ਤੇ ਜਿੱਦਣ ਅਸੀਂ ਦੇਗ ਦਿੱਤੀ, ਉਦਣ ਬਲੀ ਮਹਾਰਾਜ, ਖਵਾਜਾ ਬਲੀ ਨੇ ਨਾ ਉਦਣ ਨੁਕਸਾਨ ਨਹੀਂ ਕੀਤਾ। ਪਾਣੀ ਭਾਵੇਂ ਜ਼ਿਆਦਾ ਹੀ ਆਇਆ, ਪਰ ਉਦਣ ਨੁਕਸਾਨ ਨਹੀਂ ਹੋਇਆ ਜਿੱਦਣ ਅਸੀਂ ਨਾ ਇਹਦਾ ਸ਼ੁਕਰਾਨਾ ਕੀਤਾ। ਸਾਡੀ ਗੱਲ ਮੰਨੀ ਇਹਨਾਂ ਨੇ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ।
ਹੁਣ ਜਿਹੜੀ ਸਥਿਤੀ ਦੇ ਵਿੱਚ ਲੱਗਦੀ ਢਾਹ ਇਸ ਵੇਲੇ ਪੂਰੀ ਉਸ ਹਿਸਾਬ ਨਾਲ ਨਹੀਂ, ਮਤਲਬ ਵੱਢ ਨਹੀਂ ਰਿਹਾ।
ਢਾਹ ਹੁਣ ਆਹ ਜਿਹੜੇ ਆ ਤਿੰਨ ਵਾਰੀ ਡਿੱਗ ਗਏ ਆ, ਅੱਜ ਆ ਨਵੇਂ ਲਾਏ ਆ ਮੂਹਰੇ, ਅੱਜ ਰਾਤ ਬਚ ਗਏ। ਇਹਦੇ ਉੱਤੇ ਪਾਣੀ ਉੱਥੇ ਚੱਲਦਾ ਸੀ ਜੀ, ਇੱਥੇ ਤੱਕ ਆ ਗਿਆ।
ਚੱਲ ਗਿਆ ਜੀ।
ਔਰ ਉਹ ਜਦੋਂ ਇੱਥੇ ਤੱਕ ਪਾਣੀ ਆਇਆ, ਪਾਣੀ ਦੇ ਵਿੱਚ ਰਹਿ ਗਏ, ਇਹਨਾਂ ਨੂੰ ਢਾਹ ਨਹੀਂ ਲੱਗੀ। ਫਲੋ ਜਿਹੜਾ ਆ ਸਿੱਧਾ ਹੋ ਗਿਆ, ਫਿਰ ਢਾਹ ਨਹੀਂ ਲੱਗੀ। ਹੁਣ ਜਦੋਂ ਡਾਊਨ ਹੋਣਾ ਨਾ, ਫਿਰ ਉੱਥੋਂ ਉਹ ਦੇਖੋ ਪਪੂਲਰ ਜਿਹੜਾ, ਉਹ ਪਪੂਲਰ ਆ, ਉੱਥੇ ਤੱਕ ਅਸੀਂ ਲਾਇਓ ਆ ਥੱਲੇ। ਉਹ ਹੁਣ ਤਾਂ ਡਾਊਨ ਹੋਏ ਤਾਂ ਪਤਾ ਲੱਗਣਾ ਉੱਥੇ ਹੈਗੇ ਆ, ਕੀ ਆ, ਖਰ ਗਿਆ ਆ, ਕੀ ਨਹੀਂ ਹੋਇਆ, ਹੁਣ ਨਹੀਂ ਪਤਾ ਲੱਗਦਾ।
ਹਾਂਜੀ, ਹਾਂਜੀ।
ਪਰ ਅਸੀਂ ਉੱਥੇ ਤੱਕ ਚਲੇ ਗਏ ਸੀ, ਐਦਾਂ ਗੇੜਾ ਦੇ ਕੇ।
ਜਾਣੀ ਕਿ ਹੁਣ ਮੈਂ